ਤੇ ਲੱਖਾ ਮਤੋਏ ਲੜੂਗਾ ਕਿੱਥੇ ਕਿੱਥੇ ਸਾਡੀਆਂ ਕਿਸਾਨਾਂ ਦੀਆਂ ਜਾਂ ਹੋਰ ਜਿੱਥੇ ਬੰਦੀਆਂ ਲੜਨੀਆਂ ਲੋਕੋ ਆਪਾਂ ਵੀ ਗੌਰ ਕਰੋ ਯਾਰ ਆ ਦੇਖੋ ਆ ਸੁਆ ਪੱਕਾ ਹੋ ਰਿਹਾ ਬਾਈ ਸੁਆ ਪੱਕਾ ਹੋ ਰਿਹਾ ਉਹ ਦੇਖੋ ਥੱਲੇ ਪੂਰਾ ਇੰਨੀ ਫੁੱਟ ਦਾ ਕਟਣ ਫੁੱਟ ਥੱਲੇ ਪਾਸੇ ਇੱਕ ਫੁੱਟ ਦਾ ਇਹਨਾਂ ਨੇ ਕੰਕਰੀਟ ਪਾਉਣਾ ਤੇ 4 ਸਪੇਡਾ ਕੰਕਰੀਟ ਪਾ ਕੇ ਨੂੰ ਪੱਕਾ ਕਰ ਦੇਣਾ ਇਹ ਤਾਂ ਦੋ ਵੱਡੇ ਪੱਦਰ ਦੇ ਇਨਸਾਨ ਆ ਪੰਜਾਬੀਓ ਸਮਝ ਲਓ ਸਾਡੀਆਂ ਨਹਿਰਾਂ ਕਸੀਆਂ ਸੂਏ ਇਹ ਸਾਰੇ ਸਾਡੇ ਖਾਲ ਪੱਕੇ ਕੀਤੇ ਜਾ ਰਹੇ ਆ ਇਹਦੇ ਵਿੱਚ ਨੁਕਸਾਨ ਪਹਿਲਾ ਤਾਂ ਇਹ ਆ ਵੀਰਾ ਵੀ ਇੱਕ ਪਾਣੀ ਆ ਥੱਲੇ ਸਿੱਪ ਚ ਹੁੰਦਾ ਪਾਣੀ ਥੱਲੇ ਥੱਲੇ ਪਾਣੀ ਸਿੰਮ ਦਾ ਥੱਲੇ ਧਰਤੀ ਦੇ ਵਿੱਚ ਜਿਹੜਾ ਨਹਿਰਾਂ ਦੇ ਵਿੱਚੋਂ ਕਸਨਾ ਸੂਆਂ ਦੇ ਵਿੱਚੋਂ ਦੂਰ ਤੱਕ ਪਾਣੀ ਜੀਰ ਕੇ ਥੱਲੇ ਚ ਲੈ ਜਾਂਦਾ ਪਾਣੀ ਦਾ ਪੱਧਰ ਉੱਚਾ ਰਹਿੰਦਾ ਤੇ ਪਾਣੀ ਜਿਹੜਾ ਆਪਣਾ ਵੈਸੇ ਵੀ ਪਾਣੀ ਦਾ ਜਿਹੜਾ ਸਵਾਦ ਰੱਖ ਲੋ ਜਾਂ ਪਾਣੀ ਦਾ ਜਿਹੜਾ ਚੰਗਾ ਪਾਣਾ ਉਹ ਇਹਦੇ ਨਾਲ ਵਧੀਆ ਰਹਿੰਦਾ ਇਹ ਦੋ ਫਾਇਦੇ ਹੁੰਦੇ ਆ ਇਹਨਾਂ ਗੱਲਾਂ ਦੇ ਨਾਲ ਇਸੇ ਕਰਕੇ ਜਿਹੜੇ ਨਹਿਰਾ ਪ੍ਰਾਣੀਆਂ ਅੰਗਰੇਜ਼ ਕੰਮਲੇ ਨਹੀਂ ਸੀਗੇ ਵੀ ਸਾਡੀਆਂ ਨਹਿਰਾ ਕੱਚੀਆਂ ਰੱਖੀਆਂ ਹਨ ਲੋਕਾਂ ਨੇ ਅੱਜ ਵੀ ਉਹ ਲੋਕ ਨਹਿਰਾ ਕਸਣਾ ਸੂਏ ਕੱਚੀਆਂ ਲੱਗਦੇ ਆ ਇਹਨਾਂ ਨੇ ਮੋਟਾ ਕੰਕਰੀਟ ਪਾ ਕੇ ਇੱਕ ਵੀ ਬੂੰਦ ਪਾਣੀ ਥੱਲੇ ਨਹੀਂ ਜਾਣਾ ਇਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋਣਾ ਪਤਾ ਨਹੀਂ ਲੋਕ ਸੁੱਤੇ ਪਏ ਆ ਦੂਜੀ ਗੱਲ ਦੇਖੋ ਇਹ ਸੂਆ ਬਹੁਤ ਚੌੜਾ ਸੀ ਤੇ ਵੱਡਾ ਸੀ ਇਹਨੂੰ ਇਹਨੂੰ ਪੈਸੇ ਵੀ ਘਟਾਦਾ ਇਹਨੂੰ ਪੀੜਾ ਵੀ ਕਰਦਾ ਥੱਲੋਂ ਵੀ ਤੇ ਪਾਸੋਂ ਵੀ ਵੱਡਾ ਸੂਆ ਸੀ ਇਹ ਸੋ ਦੋ ਨੁਕਸਾਨ ਆ ਮੇਰਾ ਵੀਰ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜਿੱਥੇ ਸਾਡੀਆਂ ਨਹਿਰਾਂ ਕਸਨਾ ਸੂਏ ਪੱਕੇ ਹੋ ਰਹੇ ਆ ਇਹਨਾਂ ਗੱਲਾਂ ਦਾ ਉੱਠ ਕੇ ਵਿਰੋਧ ਕਰੋ ਇਹ ਸਰਕਾਰ ਤਾਂ ਗੱਲ ਪਚਾਉ ਵੀ ਪੱਕੀਆਂ ਨਾ ਕਰੋ ਜਿੱਥੇ ਕੋਈ ਮੁਰੰਮਤ ਕਰਨ ਵਾਲੀ ਆ ਕੋਈ ਟੁੱਟ ਭੱਜ ਗਿਆ ਉਹਦੀ ਕਰ ਦਿਓ ਪਰ ਪੱਕਾ ਕੰਕਰੀਟ ਪਾ ਕੇ ਕੰਕਰੀਟ ਪਾਤਾ ਤਾਂ ਇੱਕ ਬੂੰਦ ਪਾਣੀ ਵੀ ਥੱਲੇ ਨਹੀਂ ਜਾਣੀ ਸੋ ਇਹ ਬਹੁਤ ਵੱਡੇ ਨੁਕਸਾਨ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਨੇ ਪੈਣਿਆ ਕਿਉਂਕਿ ਸਾਡਾ ਪਾਣੀ ਦਾ ਪੱਤਰ ਜਿਹੜਾ ਨੀਮਾ ਹੁੰਦਾ ਤੇ ਰਿਆ ਜਾ ਰਿਹਾ ਪਾਣੀ ਸਾਡਾ ਪੈਸੇ ਜਿਹੜਾ ਖਰਾਬ ਹੁੰਦਾ ਤੇ ਰਿਆ ਜਾ ਰਿਹਾ ਤੁਸੀਂ ਇਹ ਦੇਖੋ ਵੀ ਜਦੋਂ ਅੰਗਰੇਜ਼ ਆਉਣ ਤੋਂ ਬਾਅਦ ਇੱਥੇ ਨਹਿਰਾਂ ਕੱਢੀਆਂ ਗਈਆਂ ਸੂਏ ਕਸਨਾ ਖਾਲ ਬਣਾਏ ਗਏ ਤਾਂ ਪਾਣੀ ਦਾ ਪੱਧਰ ਤਾਂ ਉੱਚਾ ਹੋਇਆ ਕਿਉਂਕਿ ਇੱਕ ਜਿਹੜੀ ਵੱਡੀ ਨਹਿਰ ਹੁੰਦੀ ਹੈ ਕੱਚੀ ਦਾ ਸੂਆ ਹੁੰਦਾ ਉਦੋਂ ਕਈ ਮੀਲ ਤੱਕ ਦੂਰ ਪਾਣੀ ਝੀਲ ਕੇ ਸਿਮ ਕੇ ਸਿਪਜੋ ਕੇ ਥੱਲੇ ਜਾਂਦਾ ਸੋ ਇਹ ਗੱਲ ਨੂੰ ਸਮਝਣ ਦੀ ਲੋੜ ਹੈ ਇਹਦਾ ਇਹਦਾ ਬਿਲਕੁਲ ਪੰਜਾਬ ਦੇ ਹੱਥੋਂ ਕੇ ਮਗਰ ਪਏਗੇ ਇਹਦਾ ਜਮਾ ਬੇੜਾ ਤਬਾਹ ਕਰਕੇ ਛੱਡਣਗੇ ਦੁਨੀਆ ਭਰ ਦੇ ਵਿੱਚ ਇਹ ਵਿਚਾਰਾ ਹੋ ਰਹੀਆਂ ਨੇ ਚਰਚੇ ਹੋ ਰਹੇ ਆ ਕਿ ਡੈਮ ਆ ਜਿਹੜੇ ਡੈਮ ਕਿ ਨਹੀਂ ਬਣਨੇ ਚਾਹੀਦੇ ਇਹ ਡੈਮ ਵਾਲੀ ਗੱਲ ਵੀ ਕਦੇ ਲੰਮੇ ਆਪਾਂ ਗੱਲਬਾਤ ਦੇ ਵਿੱਚ ਵਿਸਾਰਨਾ ਕਰਾਂਗੇ ਵੀ ਕਿਉਂ ਨਹੀਂ ਬਣਨੇ ਚਾਹਦੇ ਨੁਕਸਾਨ ਕੀ ਨੇ ਸੋ ਕੁਦਰਤ ਨੇ ਜਿਵੇਂ ਸਾਨੂੰ ਰੱਖਿਆ ਜਿਵੇਂ ਦੁਨੀਆ ਸਾਜੀ ਐ ਜੇ ਉਮੇ ਰਹਿੰਦੀ ਛਾਲੇ ਸੌਖੇ ਰਹਿੰਦੇ ਪਰ ਬੰਦਾ ਆਉਂਦਾ ਸੁਖ ਸੂਟ ਨਾਲ ਇਹ ਸਾਰਾ ਕੁਝ ਪੰਗੇ ਖੜੇ ਕਰੀ ਜਾਂਦਾ ਤੇ ਅਸੀਂ ਉਹਦੇ ਵਿੱਚ ਆਪਣੀਆਂ ਆਉਣ ਵਾਲੀਆਂ ਨਸਲਾਂ ਜੱਗੇ ਬਹੁਤ ਵੱਡੇ ਟੋਏ ਖੂ ਖਾਤੇ ਪਟ ਰਹੇ ਆ ਯਾਰ ਇਹ ਸਰਕਾਰ ਨੂੰ ਵੀ ਭਾਂਸਿਆ ਤੈਨੂੰ ਵੀ ਇਹ ਸੋਚਣਾ ਚਾਹੀਦਾ ਉਹ ਘੱਲ ਖੁਰਦ ਅਸੀਂ ਬੈਠੇ ਸੀਗੇ 2 ਮਹੀਨੇ ਬੈਠੇ ਰਹੇ ਆ ਮਚਾਕੀ ਮਾਲਸੇਗੜੇ ਤੋਂ ਲੈ ਕੇ ਹਰੀ ਕੇ ਪੱਤਨ ਤੱਕ ਜਿਹੜੀ ਸਿੰਦਰਾਗਾਹ ਦੀ ਨਹਿਰ ਐ ਉਹ ਪੱਕੀ ਨਹੀਂ ਹੋਣ ਦਿੱਤੀ। ਉਹਨੂੰ ਦੁਬਾਰਾ ਫੇਰ ਇਹਨਾਂ ਨੇ ਤਿਆਰੀ ਕਰ ਲਈ ਪੱਕੀ ਕਰਨ ਦੀ। ਉਹ ਸਾਰਾ ਜਿੰਨਾ ਲੱਕਾ ਫਰੀਦਕੋਟ, ਮੁਕਸਰ, ਫਿਰੋਹਪੁਰ ਸਾਰਾ ਏਰੀਆ ਉਹ ਮਾਰਿਆ ਜਾਣਾ ਜੋ ਨਹਿਰ ਪੱਕੀ ਹੋ ਗਈ। ਉਹ ਨਹਿਰ ਕੱਚੀ ਦੇ ਸਰਤੀ ਜਾਉਂਦੇ ਨੇ ਲੋਕ। ਸੋ ਇਹ ਬਹੁਤ ਵੱਡਾ ਸਾਡੇ ਲਈ ਆਨਲਾਈਨ ਸਮੇਂ ਸੰਕਟ ਖੜਾ ਹੋਣਾ। ਮੈਂ ਅਪੀਲ ਕਰਦਾ ਇਹਨਾਂ ਗੱਲਾਂ ਦਾ ਵਿਰੋਧ ਕਰੋ ਵੀ ਇਹ ਪੱਕੇ ਨਹੀਂ ਹੋਣੇ ਚਾਹੀਦੇ। ਮੁਰੰਮਤ ਕਰਕੇ ਕੱਚੇ ਰੱਖੋ ਇਹਨਾਂ ਨੂੰ। ਆ ਦਿਖਾ ਦੇ ਸਾਡਾ। ਲਾਲਾ ਵਿਦਿਅਕ ਨਾ